ਇਹਨਾਂ ਮੋਟਰਸਾਈਕਲ ਦੀਆਂ ਤਸਵੀਰਾਂ ਦੇਖ ਲਓ, ਕਿਤੇ ਇਹਨਾਂ ਮੋਟਰਸਾਈਕਲਾਂ ਦੇ ਵਿੱਚੋਂ ਤੁਹਾਡਾ ਵੀ ਚੋਰੀ ਕੀਤਾ ਮੋਟਰਸਾਈਕਲ ਤਾਂ ਨਹੀਂ? ਜੀ ਹਾਂ, punjab ਪੁਲਿਸ ਦੇ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਗਿਰੋਹ ਦੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ, ਜੋ ਰਲ ਕੇ ਮੋਟਰਸਾਈਕਲ ਚੋਰੀ ਕਰਦੇ ਸੀਗੇ ਅਤੇ ਐਫੀਡੈਵਿਟ ਦੇ ਆਧਾਰ ਦੇ ਉੱਤੇ ਉਸ ਨੂੰ ਗਿਰਵੀ ਰੱਖ ਦਿੰਦੇ ਸੀਗੇ। ਦੇਖ ਸਕਦੇ ਹੋ, ਇੱਕ ਅ, ਬਾਈਕ ਚੋਰੀ ਦੇ ਇਸ ਮਾਮਲੇ ਨੂੰ ਲੈ ਕੇ ਇਹ ਕਾਰਵਾਈ ਸ਼ੁਰੂ ਹੋਈ ਸੀ ਤੇ ਤੇਈ ਮੋਟਰਸਾਈਕਲ ਜਿਹੜੀ ਹੈ ਹੁਣ ਇਹਨਾਂ ਨੌਜਵਾਨਾਂ ਕੋਲੋਂ ਬਰਾਮਦ ਕੀਤੇ ਗਏ ਨੇ। ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਜ ਇਹਨਾਂ ਦੇ ਵੱਲੋਂ ਬੜੀ ਹੀ ਸਫਾਈ ਦੇ ਨਾਲ ਮੋਟਰਸਾਈਕਲ ਸ਼ਹਿਰ ਦੇ ਵਿੱਚ ਚੋਰੀ ਕੀਤੇ ਜਾਂਦੇ ਸੀਗੇ ਤੇ ਅੱਗੇ ਉਹਨਾਂ ਨੂੰ ਐਫੀਡੈਵਿਟ ਦੇ ਆਧਾਰ ਦੇ ਉੱਤੇ ਗਿਰਵੀ ਰੱਖ ਕੇ ਪੈਸੇ ਲੈ ਲਏ ਜਾਂਦੇ ਸੀਗੇ। ਜੇਕਰ ਤੁਸੀਂ ਵੀ ਕਿਸੇ ਤਰੀਕੇ ਦੇ ਨਾਲ ਕਿਸੇ ਨੂੰ ਅ, ਕਿਸੇ ਦਾ ਬਾਈਕ ਮੋਟਰਸਾਈਕਲ ਰੱਖ ਕੇ ਪੈਸੇ ਦਿੰਦੇ ਹੋ ਤਾਂ ਖਬਰਦਾਰ ਹੋ ਜਾਓ, ਕਿਤੇ ਉਹ ਵੀ ਚੋਰੀ ਦਾ ਨਾ ਹੋਵੇ, ਕਿਉਂਕਿ ਇਹ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਅਤੇ ਇਹ ਦੋ ਨੌਜਵਾਨ ਕਾਬੂ ਕੀਤੇ ਗਏ ਨੇ, ਜਿਨ੍ਹਾਂ ਦੇ ਵੱਲੋਂ ਬੇਹੱਦ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ।